ਸੋ ਹਾਂਜੀ, ਤਿੰਨ ਸੌ ਸਤਾਈ ਤੇ ਆਪਾਂ ਵੀਡੀਓ ਲੋਡ ਕੀਤੀ ਸੀ, ਉਸ ਦਿਨ ਵਿੱਚ ਰਹਿ ਗਈ, ਕਾਰਨ ਉਹ ਨਰਮ ਸੀ, ਜ਼ਿਆਦਾ ਨਰਮ ਸੀ ਉਸ ਦਿਨ ਤਾਂ ਲੱਗਦੀ, ਫਿਰ ਵੀ ਦੋ ਦਿਨ ਲੱਗਣ ਕਰਕੇ ਕੱਲ੍ਹ ਉਹਨੂੰ ਲਾਈਵ ਦਿਖਾਉਣਾ ਸੀ, ਮੈਂ ਹੈ ਨਹੀਂ ਸੀ ਇੱਥੇ, ਤੇ ਕੱਲ੍ਹ ਨਹੀਂ ਵੀਡੀਓ ਸੀ ਜਿਹੜੀ ਤੁਹਾਨੂੰ ਲਾਈਵ ਏ ਦਿਖਾਉਣੀ ਸੀ ਉਹਨਾਂ ਟਰਾਲੀ ਦੀ। ਤੇ ਬਾਕੀ ਕੱਲ੍ਹ ਵੱਢ ਕੇ ਲਾਹ ਦਿੱਤੀ ਆ। ਤੇ ਝਾੜ ਝਾੜ ਉਹਦਾ ਯਾਰ ਹੈਰਾਨੀ ਜਾਣ ਕੇ ਆਏ ਨੇ ਤਿੰਨ ਸੌ ਸਤਾਈ ਦੇ। ਤੇ ਤੁਹਾਨੂੰ ਪਰਚੀ ਵੀ ਦਿਖਾ ਦਿੰਦੇ, ਤੁਹਾਨੂੰ ਏਰੀਆ ਜਿਹੜਾ ਜਗ੍ਹਾ ਸੀ ਉਹ ਲਾਈਵ ਲੋਕੇਸ਼ਨ ਡਾਊਨਲੋਡ ਕਰਕੇ ਉਹ ਤੁਹਾਨੂੰ ਸਕਰੀਨ 'ਤੇ ਆਪਾਂ ਦਿਖਾਤਾ। ਤੇ ਆਹ ਦੇਖ ਲਓ ਵੀ ਇੰਨਾ ਏਰੀਆ ਸਤਾਈ ਵਿੱਘੇ ਜਗ੍ਹਾ ਸੀ, ਉਹ ਹਫ਼ਤੇ ਸਾਰੀ ਬਣਾਈ ਪਈ ਆ, ਦੇਖ ਲਓ ਤੁਸੀਂ। ਤੇ ਬਾਕੀ ਦੋ ਟਰਾਲੀਆਂ 'ਚ ਪਈ, ਇੱਕ ਤਾਂ ਫਿਰ ਘਰੇ ਢੋਲ ਭਰਨੇ ਸੀ, ਤਿੰਨ ਉਹਦੇ ਢੋਲ ਭਰਤੇ ਦਸ ਦਸ ਕੁਇੰਟਲ ਵਾਲੇ। ਤੇ ਆਹ ਉਹਦੀ ਪਰਚੀ ਦਿੱਤੀ ਉਹਨਾਂ ਨੇ, ਆ ਤੁਸੀਂ ਦੇਖ ਸਕਦੇ ਹੋ। ਚੌਦਾਂ ਪੁਆਇੰਟ ਦੋ ਕੁ ਮੋਚਰ ਤੀ, ਯਾਨੀ ਕਾਟ ਤੇ ਲਾਤੀ। ਇਹਦੇ ਵਿੱਚੋਂ ਸੌ ਕੁਇੰਟਲ ਮਗਰ ਡੇਢ ਕੁਇੰਟਲ ਕਾਟ ਦੇ ਲਾ ਲਓ, ਇੱਕ ਸੌ ਉਨੱਤੀ ਕੁਇੰਟਲ ਤੀਹ ਕੁ ਕਿੱਲੋ ਬਣੀ ਆ ਸਾਰੀ। ਤੇ ਇਹਦੇ ਚੋਂ ਦੋ ਕੁਇੰਟਲ ਦਸ ਕਿੱਲੋ ਕਾਟ ਬਣ ਜਾਣੀ ਆ। ਤੇ ਇਹ ਮੰਡੀ 'ਚ ਲਾਤੀ, ਤਿੰਨ ਉਹਦੇ ਢੋਲ ਭਰਤੇ ਜੀ, ਇੱਕ ਸੌ ਸਤਵੰਜਾ ਕੁ ਕੁਇੰਟਲ ਆਸ-ਪਾਸ ਜਾਣੀ ਇਹ ਸਾਰੀ ਹੋਈ ਆ ਸਤਾਈ ਵਿੱਘੇ ਚੋਂ। ਤੇ ਸਾਢੇ ਪੰਜ ਕੁਇੰਟਲ ਤੋਂ ਉੱਤੇ ਕਣਕ ਹੋ ਗਈ, ਮਤਲਬ ਸਤਾਈ ਅਠਾਈ ਅਠਾਈ ਕੁਇੰਟਲਾਂ ਮੰਗ ਇੱਕ ਏਕੜ ਦੀ ਤਿੰਨ ਸੌ ਸਤਾਈ ਨਿਕਲੀ ਆ ਇਹ ਉਨੱਤੀ ਅਕਤੂਬਰ ਵਾਲੀ। ਤੇ ਤਿੰਨ ਸੌ ਬਹੱਤਰ ਇਕਹੱਤਰ ਉਹ ਵੀ ਵੱਢਾਂਗੇ ਤੇ ਉਹਦਾ ਵੀ ਝਾੜ ਦਿਖਾਵਾਂਗੇ ਵੀ ਕਿੰਨਾ ਹੈਗਾ ਕਿੰਨਾ ਨਹੀਂ। ਅਗਲੇ ਸਾਲ ਵੀ ਸਤਾਈ ਉਹ ਬੈਸਟ ਆ, ਤੇ ਜਾਂ ਉਹਨੇ ਜੇ ਦੋ ਵਧੀਆ ਰਹੀਆਂ ਤਾਂ ਅਗਲੇ ਸਾਲ ਨੂੰ ਲਾਉਣੀਆਂ ਨੇ, ਨਹੀਂ ਨਹੀਂ ਕੋਈ ਲਾਉਣਾ ਹੈਗਾ, ਨਹੀਂ ਸਿਰਫ ਇਕੱਲੀ ਤਿੰਨ ਸੌ ਸਤਾਈ ਹੀ ਲਾਉਣੀ ਆ। ਤੇ ਬਾਕੀ ਜਿਨ੍ਹਾਂ ਨੇ ਉਹ ਸੀਡ ਸੀ ਬਹੱਤਰ, ਤੇ ਉਹਨਾਂ ਦਾ ਵੀ ਵੀਡੀਓ ਵਗੈਰਾ ਲੋਡ ਕੀਤੀ ਵੀ ਸੀ ਵੀ ਇਹਨੇ ਤਿੰਨ ਸੌ ਸਤਾਈ ਨਾਲੋਂ ਜ਼ਿਆਦਾ ਝਾੜ ਦਿੱਤਾ। ਸੋ ਵੱਢੀ 'ਤੇ ਪਤਾ ਲੱਗੂ ਜੀ, ਯਾਨੀ ਮੈਨੂੰ ਤਾਂ ਨਹੀਂ ਲੱਗ ਰਿਹਾ ਦੇਖ ਕੇ ਵੀ ਤਿੰਨ ਸੌ ਸਤਾਈ ਜਿੰਨੀ ਉਹ ਹੋ ਸਕਦੀ ਆ। ਤੇ ਬਟ ਉਹਨਾਂ ਦੇ ਕਹਿਣ ਦੀ ਗੱਲ ਆ, ਉਹ ਤਾਂ ਬੱਤੀ ਕੁਆਂਟਲ ਕਹਿ ਰਹੇ ਨੇ ਵੀ ਸਾਡੇ ਜੀ ਹੋਈ ਆ। ਸੋ ਦੇਖਦੇ ਹਾਂ ਜੀ, ਉਹਨੂੰ ਵੱਢ ਕੇ ਵੀ ਤੁਹਾਨੂੰ ਚੰਗੀ ਤਰ੍ਹਾਂ ਐਨ ਪੂਰਾ ਦੱਸ ਦਾਂਗੇ।